ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਮਿਲੋ ਬਾਈ ਗੋਗੀ ਬਾਈ ਨੂੰ ਪਹਿਲਾਂ।
ਕੋਈ ਗੱਲ ਨੀ।
ਡਿੰਪਾ ਬਾਈ, ਸਾਡਾ ਡਿੰਪਾ ਚਾਚਾ। ਕਿਹੜਾ ਚਾਚਾ?
ਡਿੰਪਾ।
ਡਿੰਪਾ।
ਹਾਂ।
ਗੱਡੀ ਗੱਡੀ ਕਹਿੰਦਾ ਮੋੜ ਕੇ ਲਾ ਲਓ, ਪਿੱਛੇ ਲਿਆ ਇੱਕ।
ਓ ਹੋ ਹੋ, ਖਮੋਸ਼ ਹੋ ਜਾ, ਖਮੋਸ਼ ਹੋ ਜਾ। ਤੇ ਅੱਜ ਢਾਈ ਤੋਂ ਹੀ ਹੋ ਰਹੀ ਹੈ ਟਰੈਕਟਰਾਂ ਦੀ। ਤਿੰਨ ਦੇ ਤਿੰਨ, ਤਿੰਨ ਤਾਂ ਮਹਿੰਦਰੇ ਦੇ ਆਪਣੇ ਇਹ ਟਰੈਕਟਰ ਸਾਫ ਸੁਥਰੇ ਹੋ ਗਏ। ਸਟੈਂਡਰਡ ਕਿੱਥੇ ਆ?
ਉਹ ਵਿਚਾਰਾ ਹਲੇ ਉਹਦੇ ਮਗਰ ਉਹ ਵੀ ਨਹੀਂ ਜਾਨ ਸੌਖੀ ਛੁੱਟਦੀ, ਉਹਦੇ ਪਿੱਛੇ ਪੰਪ ਪਾਇਆ ਵਾ।
ਪੰਪ ਪਾਇਆ ਵਾ। ਹੂੰ
ਉਹ ਪੰਪਾਂ ਚ ਆ ਪੂਰਾ।
ਇੱਕ ਬਾਈ ਪੁੱਛਦਾ ਤਾਂ ਵੀ ਸਟੈਂਡਰਡ ਨਹੀਂ ਦਿਖਦਾ, ਕਿਤੇ ਚੱਕ ਤਾਂ ਨਹੀਂ ਦਿੱਤਾ ਬਾਈ? ਨਾ, ਟਰੈਕਟਰ ਹਲੇ ਕੋਈ ਨਹੀਂ, ਸਾਰੇ ਆਪਣੇ ਕੋਲੇ ਆ, ਕਿਉਂਕਿ ਟਰੈਕਟਰ ਚਾਰ ਵੀ ਕਦੇ ਕਦਾਈ ਤਾਂ ਐ ਹੋ ਜਾਂਦਾ ਤਾਂ ਵੀ ਥੁੜ ਗਿਆ ਟਰੈਕਟਰ ਹਨਾ ਚਾਰ ਚ ਵੀ।
ਚਾਰ ਗੱਲ ਵੀ ਨਹੀਂ, ਕਈ ਵਾਰੀ ਕੰਮ ਲੋਟ ਆਉਂਦਾ ਤਾਂ।
ਹਾਂ, ਤੇ ਅੱਜ ਹੁਣ ਸੀਜ਼ਨ ਤੋਂ ਬਾਅਦ ਧੋਤੇ ਆ ਜੀ। ਤੂੜੀ ਬਹੁਤ ਚੜੀ ਵੀ ਤੀ ਟਰੈਕਟਰਾਂ ਤੇ ਡੀਜ਼ਲ ਕਰਕੇ, ਜਿਵੇਂ ਡੀਜ਼ਲ ਦੀ ਕਈ ਵਾਰ ਟੈਂਕੀ ਟੁੰਕੀ ਉਛਲ ਜਾਂਦੀ ਸੀ ਕਈ ਵਾਰ, ਫਿਰ ਉੱਥੇ
ਸਭ ਤੋਂ ਸੌਖਾ ਤਾਂ ਉਹ ਧੋ ਹੋਏ। ਪੌਣਾ ਘੰਟਾ ਇਕੱਲੇ ਨੇ ਲੈ ਲਿਆ ਕਮੈਨ, ਜਿੰਨਾ ਟਾਈਮ ਤਾਂ ਉਹਦਾ ਲੱਗਿਆ।
ਉਹ ਟਰੈਕਟਰ ਨੇ ਉਹਦਾ ਟਾਇਰ ਹੀ ਬਹੁਤਾ ਬੜਾ ਨਾ, ਟਾਇਰ ਜ਼ਿਆਦਾ।
ਹਲੇ ਹਲੇ ਵੀ ਤੂੰ ਪਾਣੀ ਮਾਰ ਲਈ, ਕਿੰਨਾ ਬਚਦਾ ਤੂੰ
ਅਸਲ 'ਚ ਟਰੈਕਟਰ ਦਾ ਸੁਥਰਾ ਉੱਥੋਂ ਲੱਗਣ ਲੱਗਦਾ ਵੀ ਜੇ ਟਾਇਰ ਸਾਫ਼ ਹੈ ਤਾਂ ਫਿਰ ਉਹ ਸਾਰਾ ਟਰੈਕਟਰ ਸਾਫ਼ ਦਿਖਣ ਲੱਗ ਜਾਂਦਾ ਇੰਨੇ 'ਚ।
ਬੰਨ ਬਣ ਗਿਆ।
ਤੇ ਹੁੱਕ ਪਾਉਣੇ ਆ ਟਰੈਕਟਰ ਨੂੰ ਹੁਣ, ਇਹ ਇਹਨੂੰ ਪਾਉਣਾ ਲੇਜ਼ਰ ਕਰਾ, ਤੇ ਲੇਜ਼ਰ ਕਰਾ ਵੀ ਬਾਹਰ ਆ ਗਿਆ। ਤੇ ਹੁੱਕ ਉੱਪਰ ਚੱਕ ਕੇ ਪਾਉਣੀ ਵਾਲੇ ਥੱਲੇ ਆ। ਤੇ ਆ ਦੇਖੋ ਪਿਆਜ਼ ਇੱਧਰ ਜਿਹੜੇ ਆਪਣੀ ਉਧਰ ਤੋਂ ਆਈ ਸੀ ਨਾ ਬਰਨਾਲੇ ਸਾਈਡ ਤੋਂ ਪਨੀਰੀ, ਤੇ ਬਹੁਤ ਸੋਹਣਾ ਬਈ ਪਿਆਜ਼ ਨਿਕਲਿਆ, ਕੋਈ ਗੰਢੈਲ ਨਹੀਂ ਹੋਇਆ ਇਹਨਾਂ 'ਚ, ਕੋਈ ਨਿਸਰਿਆ ਨਹੀਂ। ਮਤਲਬ ਕਹਿਣ ਦਾ ਭਾਵ ਗੱਠੇ ਦਾ ਸਾਈਜ਼ ਵੀ ਦੇਖੋ ਤੁਸੀਂ, ਪੂਰਾ ਉਹ ਤੱਕ ਕੋਟਾ ਪਿਆ ਆਪਣੇ ਕੋਲ। ਗੱਠੇ ਸੋਹਣੇ ਨਿਕਲੇ ਹਨਾ ਐਤਕੀ, ਹਨਾ ਬੜੇ ਆ।
ਇਕੱਠੇ ਬਹੁਤ
ਆਹੋ, ਸਾਈਜ਼ 'ਚ ਵੱਡੇ ਆ ਸੋਹਣੇ।
ਸਾਈਜ਼ ਦੇਖ ਤੂੰ, ਇਹ ਇਹ ਵੀ ਹਲੇ ਵਿਚਾਲਲਾ ਜਿਹਾ ਸਾਈਜ਼ ਇੱਕ ਇਹ ਤੋਂ ਵੀ ਮੋਟਾ ਸਾਈਜ਼ ਆ।
ਹੂੰ ਇਹ ਤੋਂ ਵੀ ਮੋਟਾ ਸਾਈਜ਼ ਆ ਹਲੇ ਵਿੱਚ ਵੀ। ਸਰਜੂ ਹੁਣ ਇਹਨਾਂ ਦੀ ਫਿਰ ਭੂੰਖਾਂ ਕਦ ਵੱਢਣੀ ਇਹਨਾਂ ਦੀਆਂ?
ਪੂਰਾ ਵਧੀਆ ਸਰੂ, ਹਲੇ ਘਰ ਦੇ ਅੱਜ ਨੇ ਮਰਜ਼ੀ ਖਾਈ ਜਾਈ, ਚਾਹੇ ਉਹਦੇ ਚ ਪਾਈ ਚਾਹੇ ਉਹਦੇ ਚ ਪਾਈ।
ਸਮਝ ਸਮਝੋ ਸਮਝੋ ਹਾਂ। ਤੇ ਹੁਣ ਜਾਣਾ ਲੇਜ਼ਰ ਫੇਰਨ, ਪਨੀਰੀ ਵਾਲੇ ਕਰੀਏ ਤਿਆਰ, ਕਿਉਂਕਿ ਮੀਂਹ ਦੱਸਿਆ ਵਾ ਐਤਵਾਰ ਨੂੰ। ਮੀਂਹ ਤੋਂ ਪਹਿਲਾਂ ਪਹਿਲਾਂ ਤਿਆਰੀ ਕਰਨੀ ਹੈ, ਖੇਤ ਖੂਤ ਆਪਣੇ ਸਵਾਰਨੇ ਆ। ਤੇ ਹਾਲੇ ਤਾਂ ਪਨੀਰੀ ਵਾਲਿਆਂ ਦੀ ਜ਼ੋਰ ਹੈ ਜਾਂ ਚਰੀ ਵਾਲਿਆਂ ਦਾ ਜਾਂ ਪਨੀਰੀ ਵਾਲਿਆਂ ਦਾ। ਮੀਂਹ ਪੈਣ ਤੋਂ ਬਾਅਦ ਬਹਾਈਆਂ ਹੋਣਗੀਆਂ, ਬਹਾਈ ਤੋਂ ਬਾਅਦ ਫਿਰ ਲੇਜ਼ਰ ਦਾ ਕੰਮ ਹੈ ਜਿਹੜਾ ਪੂਰਾ ਨੌ ਸਟਾਪ ਹੋ ਜਾਣਾ ਕੰਮ, ਨੌ ਸਟਾਪ ਹੈ ਗੋਗੀ, ਨੌ ਸਟਾਪ ਹੈ।
ਆਏਗਾ ਰੱਬ ਬੌੜੂਗਾ, ਮੀਂਹ ਪਾਊਗਾ, ਫਿਰ ਬਹਾਈਆਂ ਹੋਣਗੀਆਂ, ਫਿਰ ਲੇਜ਼ਰ ਕਰਾ ਦਾ ਕੰਮ ਚੱਲੂਗਾ।
ਮੀਂਹ ਪਊਗਾ, ਮੈਂ ਫੇਰ ਮੀਂਹ ਨੂੰ ਤਰਸੂਗਾ ਵੀ ਮੀਂਹ ਪਵੇ, ਮੈਂ ਮਾੜਾ ਜਿਹਾ ਕੇ ਰੈਸਟ ਲਵਾਂ, ਫੇਰ ਮੀਂਹ ਪਵੇ ਹਨਾ, ਫੇਰ ਕੰਮ ਚੱਲੂਗਾ, ਫੇਰ ਮੀਂਹ ਪਊਗਾ।
ਹਾਂ, ਫਿਰ।
ਹਾਂ, ਫਿਰ ਫਿਰ ਸ਼ੈੱਡ 'ਚ ਕੀ ਕੁਛ ਕਰਿਆ ਸੈਟਿੰਗ?
ਨਹੀਂ ਖਾਇਆ ਹੈ।
ਸ਼ੈੱਡ 'ਚ ਉਧਰ ਕੀ ਕੀ ਸੈਟਿੰਗ ਕਰੀ?
ਸਾਡੇ ਚ ਸਾਰਾ ਕੁਝ ਲਾਤਾ, ਕੁਛ ਵੀ ਨਹੀਂ ਛੱਡਿਆ।
ਉਧਰ ਕੰਬਾਈਨਾਂ,
ਸਾਰਾ ਕੁਝ ਖੜ ਕੇ ਵੀ ਜਗ੍ਹਾ ਬਚ ਗਈ, ਅੱਗੇ ਅੱਗੇ ਟਰਾਲੀਆਂ ਲੱਗ ਜਾਣੀਆਂ।
ਅੱਛਾ ਉਹ ਬੜੀ ਟਰਾਲੀ ਵੀ ਧੋਣੀ ਆ ਹਨਾ?
ਉਹ ਵੀ ਉਦੋਂ ਤਾਂ ਹਲੇ ਕਣਕ ਪਈ ਆ।
ਹਾਂ, ਉਹ 'ਚ ਕਣਕ ਪਈ ਆ, ਕਣਕ ਤੋਂ ਬਾਅਦ ਧੋ ਹੋਊਗੀ ਉਹ ਟਰਾਲੀ। ਲਓ ਜੀ ਮਿੱਤਰੋ, ਲੇਜ਼ਰ ਕਰਾ ਪਾ ਲਿਆ ਆਪਾਂ ਨੇ, ਸਾਰਾ ਸਿਸਟਮ ਲਾਤਾ।
ਅੱਜ ਥੋੜੀ ਜਿਹੀ ਕਾਹਲੀ ਹੈ, ਤਾਂ ਕਰਕੇ ਹਲੇ ਲੇਜ਼ਰ ਦੇ ਟਾਇਰਾਂ 'ਚ ਹਵਾ ਹਵਾ ਚੈੱਕ ਕਰਨੀ ਆ। ਆਪਾਂ ਨੂੰ ਥੋੜਾ ਥੋੜਾ ਗਰੀਸ ਮਾਰ ਦਾਂਗੇ ਕੱਲ ਨੂੰ, ਕਿਉਂਕਿ ਫਿਰ ਸਾਰਾ ਸੀਜ਼ਨ ਦੇਖਣ ਦੀ ਲੋੜ ਨਹੀਂ ਹੈ, ਜਿਹੜੇ ਹੁੰਦੇ ਆ ਮਾੜੇ ਮੋਟੇ ਬੈਰਿੰਗ ਨਾ। ਤੇ TRACTOR ਆਪਾਂ ਪਾ ਲਿਆ ਪਾਵਰ ਪਲੱਸ। ਤੇ ਇੱਧਰ ਆਹ ਲੈਣੀ ਹੈ ਇੱਕ ਤਾਂ ਦੋ ਲਪਟਾਂ ਹੀ ਆ। ਇੱਕ ਤਾਂ ਇਹਦਾ ਫਾਇਦਾ ਹੁੰਦਾ ਵੀ ਆਪਾਂ ਨੇ ਜਦੋਂ ਡਿਸਟ੍ਰੀਬਿਊਟਰ ਵਾਲਾ ਲੀਵਰ ਬੰਨਣਾ, ਉੱਥੇ ਬੜਾ ਬੈਨੀਫਿਟ ਮਿਲ ਜਾਂਦਾ ਇਹਦਾ। ਤੇ ਬਾਕੀ ਜਿਵੇਂ ਸੂਟ ਕੇਸ ਹੈ ਨਾ, ਆਹ ਆ ਵੀ ਆਪਾਂ ਨੇ ਬੰਨ ਕੇ ਰੱਖਣਾ ਉੱਪਰ, ਘੁੱਟਿਆ ਜਿਹਾ ਰਹਿੰਦਾ ਇਹਦੇ ਨਾਲ, ਹਿੱਲਦਾ ਹੁਲਦਾ ਘੱਟ ਹੈ, ਤੇ ਇਹਦੇ ਵਾਸਤੇ ਵੀ ਬੜਾ ਬੈਨੀਫਿਟ ਆ। ਦੋ ਲੈ ਲੈਣੀਆਂ ਰੱਸੀਆਂ ਹੁਣ, ਹੋਰ ਦੋ ਤੋਂ ਵੀ ਵੱਧੇ ਲੈ ਲੈਣੀਆਂ, ਫਾਇਦਾ ਰਹਿੰਦਾ ਇਹਨਾਂ ਦਾ। ਤੇ ਨਾਲ ਇੱਕ ਬੈਟਰੀ ਉੱਪਰੇ ਚਾਰਜ ਹੋਣ ਵਾਸਤੇ, ਇੱਧਰ ਕੈਂਪਰ, ਬਸ ਇੰਨਾ ਕੁ ਚੱਕਵਾਂ ਚੁੱਲ੍ਹਾ ਆਪਣਾ, ਇਹਦੇ 'ਚ ਜੋ ਮਰਜ਼ੀ ਰੱਖੀ ਚਲੋ, ਬਥੇਰਾ ਵੱਡਾ ਟੂਲ ਹੈ ਉਰੇ। ਲੋ ਐਂ ਰੱਬ ਲੱਗ ਜਾਂਦਾ ਬੇਈਮਾਨੀਆਂ ਕਰਨ। ਹਜੇ ਆ ਕੇ ਲੱਗੇ ਤਾਂ ਚਲਾਉਣ। ਮੇਰੇ ਨਾਲ ਆਉਂਦਾ ਜੋਬਨ, ਚੱਲ ਤੂੰ ਮੇਰੇ ਨਾਲ ਆਉਂਦਾ। ਇਹ ਮੋਟਰ ਤੇ ਆਏ ਤੇ ਪਨੀਰੀ ਵਾਲਾ ਲੱਗਿਆ ਵਾ ਕਰਨ, ਇੱਕ ਕਰਿਆ, ਦੂਜੇ 'ਚ ਲੱਗਿਆ ਤਾਂ ਹੁਣ ਦੇਖੋ ਉਹ ਆ ਰਿਹਾ ਬੜਾ ਜ਼ਬਰਦਸਤ। ਉਹ ਤੇ ਪਹਿਲਾਂ ਪਹਿਲਾਂ ਮੈਂ ਇਹਨੂੰ ਪਹਿਲਾਂ ਇਹਨੂੰ ਸਾਂਭਾਂ। ਐਤਵਾਰ ਨੂੰ ਮੀਂਹ ਦੱਸਿਆ ਹੋਇਆ ਬਹੁਤ ਜ਼ਿਆਦਾ। ਇੱਥੇ ਦੇਖ ਲਓ, ਇੱਧਰ ਟਰੱਕ ਦਿਖਾ ਦੇ ਤੂੜੀ। ਆਹ ਤਾਂ ਗਈਆਂ ਟਰਾਲੀਆਂ ਗਈ ਹੋਈ ਸਾਰੀ। ਜ਼ੂਮ ਕਰਕੇ ਦਿਖਾ ਦੇ। ਪਈ ਆ ਉਹ ਮੋਟਰ ਤੇ ਸਾਡੀ ਪਈ ਆ, ਆ ਰਹੀਆਂ ਟਾਇਰਾਂ ਦੇ ਟਾਇਰਾਂ ਦੀਆਂ ਉਧਰੋਂ ਵੀ ਤੂੜੀ ਦੀਆਂ। ਪਰਾਲੀ ਵੀ ਉੱਡ ਰਹੀ ਹੈ ਟਰਾਲੀ ਚੋਂ। ਤੇ ਮੌਸਮ ਬੜਾ ਖਰਾਬ ਹੋ ਗਿਆ ਜੀ। ਚੱਲਦਾ ਕੰਮ ਮੈਨੂੰ ਭਾਈ ਅੱਗੇ ਦਾ ਨਹੀਂ ਵੀ ਸ਼ਾਮ ਨੂੰ ਸਾਫ ਹੋ ਗਿਆ। ਬਹੁਤ ਟਰਾਲੀ ਜੀ ਮੈਨੂੰ ਤਾਂ ਮਾਰਨੀ ਚੱਕ ਕੇ ਸਾਰੀ ਹੋਈ ਤੇ ਉੱਪਰ ਜਾ ਕੇ।
ਹੂੰ ਹੂੰ ਸਾਰੀ ਗਈ ਆ।
हाँ वीरू, हाँ मेरी बात सुन, कोई कुप्प अधूरा तो नहीं है? सारा हो गया कंप्लीट? ये तूड़ी का अगला कुप्प लगना था ना, फिर ये, ये तो उड़ चली सारी, फिर कहाँ से लाओगे तूड़ी? तो क्या तो गया हैं? प्रॉब्लम है, मिनटों सेकंड काम हो गया।
ਆ ਗਿਆ ਟਰੈਕਟਰ ਉੱਧਰ ਸਪਰੇਅ ਵਾਲਾ ਪੰਪ ਲੈ ਕੇ। ਜਦ ਤੋਂ ਆ ਗਿਆ। ਲੈ ਇੰਨੀ ਕੁ ਥੋੜੀ ਰੱਖੀ ਤੀ ਤਾਂ ਦੁੱਗਣੀ ਤੀ, ਇੰਨੀ ਕੁ ਰਹਿ ਗਈ ਹੈ ਤਾਂ। ਆ ਲੈ ਕੁੰਡੀ ਕੁੰਡੀ ਦਿਖਦੀ ਹੈ, ਤੂੜੀ ਤਾਂ ਦਿਖਦੀ ਹੋਣੀ ਕਿਤੇ। ਡਾਰਾਂ ਦੀਆਂ ਡਾਰਾਂ ਗਈਆਂ ਤੂੜੀ ਦੀਆਂ ਤਾਂ, ਤੂੜੀ ਤੂੜੀ ਮੈਨੂੰ ਇਕੱਠਾ ਨਹੀਂ ਕਰਨ ਦਿੱਤਾ ਸਮਾਨ। ਮੈਂ ਜਦੀ TRACTOR ਭਜਾ ਕੇ ਆ ਗਿਆ ਤੇ ਇੱਧਰ ਨੂੰ ਇਹਦੇ ਕੋਲ ਨੂੰ ਟਰਾਂਸਮੀਟਰ ਤੇ ਮੈਂ ਜਿੱਦਣ ਫੋਨ ਆ ਗਿਆ ਤਾਂ ਮੈਨੂੰ ਉੱਥੇ ਨਾ ਮੈਨੂੰ ਹੁਣ ਸਾਲੀ ਸਾਹਿਬ ਕਹਿੰਦੀ ਐ ਨੇਰ ਤੂਫਾਨ ਆਉਂਦਾ ਦਿਖਦਾ ਤਾਂ। ਮੈਂ ਚਲ ਆ ਜਾਵੇ ਨੇੜੇ ਜੇ, ਇੱਕ ਗੇੜਾ ਹੋਰ ਲਾ ਦੇਵਾਂ। ਆ ਕਾਹਦੇ ਚ ਉੱਥੇ ਥੈਲਿਆਂ ਚ ਪਾ ਪਾ ਕੇ ਤੂੜੀ, उसमें थैला लगाओगे कि थैले से तूड़ी ऊपर जा रहा है? थैले से तूड़ी जा रहा है। ਜੋ ਕਹਿੰਦੇ ਲਾ ਥੈਲੇ ਨਾਲ ਤੂੜੀ। ਲਓ ਵੀ ਦੇਖੋ ਐਤਕੀ ਕੁੱਪਾਂ ਦੇ ਪੰਜ ਕੁੱਪ ਹੋ ਗਿਆ ਲਾਈਨ ਦੇ ਵਿੱਚ। ਉਹ ਦੇਖੋ ਪੰਜ ਕੁੱਪ ਰਿਹਾ ਅਜੇ ਮਾਲ ਪਿਆ ਪੰਜ ਤੋਂ ਵੀ ਛੇ ਕੁੱਪਾਂ ਤੱਕ। ਛੇਵਾਂ ਤੂੰ ਕਿੱਥੇ ਜਾਂਦਾ? ਅਜੇ ਛੇਵਾਂ ਆ ਤਿਆਰ ਹੋ ਗਿਆ।